ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ? ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਪੁੱਛਿਆ ਹੀ ਨਹੀਂ। ਮਨਰੇਗਾ ਸਕੀਮ ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਧਾਨ ਮੰਤਰੀ, ਤੇ ਰਾਹੁਲ ਗਾਂਧੀ ਜੀ, ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਕਾਂਗਰਸ ਪਾਰਟੀ ਲੈ ਕੇ ਆਈ। ਗਰੀਬਾਂ ਨੂੰ 100 ਦਿਨ ਦੀ ਗਾਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਹਾਂ, 100 ਦਿਨ ਰੁਜ਼ਗਾਰ ਮਿਲੇਗਾ। ਲੇਕਿਨ ਆਹ ਸਰਕਾਰ ਆਈ ਹੈ, ਗਰੀਬਾਂ ਦੇ ਪੇਟ 'ਚ ਲੱਤ ਮਾਰਤੀ। ਹੁਣ ਗਾਰੰਟੀ ਨਹੀਂ ਰਹੀ, ਲੇਕਿਨ ਰੁਜ਼ਗਾਰ ਦੀ ਗਾਰੰਟੀ ਨਹੀਂ ਰਹੀ, ਬੇਰੁਜ਼ਗਾਰੀ ਦੀ ਗਾਰੰਟੀ ਜ਼ਰੂਰ ਦੇਤੀ ਕਿ 60 ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ। ਨਾ ਜੇ ਇਹਨੂੰ ਪੁੱਛੇ ਮੋਦੀ ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ ਆ, 60 ਦਿਨ ਕਿੱਥੋਂ ਖਾਵਾਂਗੇ? ਕਿੱਥੋਂ ਬੀਬੀਆਂ ਭੈਣਾਂ ਗਰੀਬ ਪਰਿਵਾਰ ਗੁਜ਼ਾਰਾ ਕਰਨਗੇ? ਗਰੀਬ ਦੇ ਪੇਟ ਤੇ ਲੱਤ ਮਾਰਤੀ। 100%, 90% ਕੇਂਦਰ ਵਾਲੇ ਪੈਸਾ ਪਾਉਂਦੇ ਸੀ। ਹੁਣ ਕਹਿੰਦੇ ਜੀ 60 ਪੈਸੇ ਕੇਂਦਰ ਪਾਊਗਾ, 40 ਪੈਸੇ ਪੰਜਾਬ ਵਾਲੇ ਪਾਉਣਗੇ। ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ, ਇਹਨਾਂ ਨੇ ਕਿੱਥੇ ਦੇਣੇ ਆ? ਇਹਨਾਂ ਨੇ ਆਪਣੇ 4 ਸਾਲ ਵਿੱਚ ਮਨਰੇਗਾ ਸਹੀ ਤਰੀਕੇ ਨਾਲ ਨਹੀਂ ਚਲਾਈ, ਹੁਣ ਕਿੱਥੇ ਤੇ ਚਲਾਣਗੇ? ਤੇ ਨਾਲ ਇਹਨਾਂ ਨੇ ਜਿਹੜੀ ਕਾਨੂੰਨੀ ਗਾਰੰਟੀ ਸੀ ਉਹ ਵੀ ਬੰਦ ਕਰਤੀ। ਹੁਣ ਪੰਚਾਇਤਾਂ ਦੀ ਨਹੀਂ ਚੱਲਣੀ, ਪੰਚਾਇਤ ਆਪਣੀ ਮਰਜ਼ੀ ਨਾਲ ਨਹੀਂ ਕੰਮ ਦੇ ਸਕਦੇ। ਹੁਣ ਕੇਂਦਰ ਸਰਕਾਰ ਤੇ ਪਹਿਲਾਂ ਮਨਜ਼ੂਰੀ ਲੈਣੀ ਪੈਣੀ ਤਾਂ ਮਨਰੇਗਾ ਚੱਲੂ। ਮਨਰੇਗਾ ਬੰਦ ਹੋ ਗਈ। ਆ ਗਰੀਬ ਨੂੰ ਆਟਾ ਦਾਲ ਸਕੀਮ 'ਚ ਕਣਕ ਮਿਲਦੀ ਸੀ 30 ਕਿਲੋ, ਐਸਾ ਭਗਵੰਤ ਮਾਨ ਦਾ ਢਿੱਡ ਦੁਖਿਆ, 5 ਕਿਲੋ ਪਰ ਆ ਗਿਆ। ਹੁਣ ਮਿਲਦੀ ਮਹੀਨੇ ਦੀ 5 ਕਿਲੋ। ਜੇ ਇਹਨੂੰ ਕੋਈ ਪੁੱਛੇ 5 ਕਿਲੋ ਦੇ ਨਾਲ ਘਰ ਚੱਲ ਜਾਏਗਾ? ਬੱਚਿਆਂ ਦਾ ਪੇਟ ਭਰ ਜਾਏਗਾ? ਫੇਰ ਕੱਚੇ ਮਕਾਨਾਂ ਦੀ ਸਕੀਮ ਚੱਲਦੀ ਸੀ, ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਹੋਈ ਸੀ, ਗਰੀਬ ਦਾ ਮਕਾਨ ਬਣ ਜਾਂਦਾ ਸੀ। ਭਗਵੰਤ ਮਾਨ ਨੇ ਉਹ ਵੀ ਬੰਦ ਕਰੀ ਹੋਈ ਹੈ। ਗਰੀਬ ਦੀ ਕੁੜੀ ਦੇ ਵਿਆਹ ਪਰ ਸ਼ਗਨ ਸਕੀਮ ਆਉਂਦੀ ਸੀ, ਪਹਿਲਾਂ 21,000 ਸੀ, ਫਿਰ 31,000 ਹੋ ਗਈ, ਅਸੀਂ 51 ਕਰਤੀ, ਉਹ ਵੀ ਬੰਦ ਕਰਤੀ ਹੈ। 4 ਸਾਲ ਤੋਂ ਗਰੀਬ ਨੂੰ ਹਰ ਪਾਸੇ ਤੇ ਲੁੱਟ ਰਹੇ ਆ, ਕੁੱਟ ਰਹੇ ਆ। ਗਰੀਬ ਗਰੀਬ ਹੁੰਦਾ ਜਾਈ ਜਾਂਦਾ। ਤੇ ਆ ਜਿਹੜੇ ਕਾਲੇ ਅੰਗਰੇਜ਼ ਆਏ ਵੇ ਦਿੱਲੀ ਤੇ, ਇਹ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ। ਮੈਂ ਪਹਿਲਾਂ ਕਿਹਾ ਸੀ ਕਿ ਯਾਰ।